ਅੱਜ ਸਰ ਮੀਟਿੰਗ ਕੀਤੀ ਗਈ, ਅੱਜ ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਸਾਡੀ ਜੋ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਆ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਅਨਿਲ ਸਰੀਨ ਜੀ, ਜੋ ਮਹਾਮੰਤਰੀ ਪੰਜਾਬ ਨੇ, ਅਤੇ ਜੋ ਸਾਡੀ ਇਸ ਮੁਹਿੰਮ ਦੇ ਇੰਚਾਰਜ ਨੇ ਜਤਿੰਦਰ ਮਿੱਤਲ ਜੀ, ਉਹ ਪਹੁੰਚੇ ਸੀ। ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਅੱਜ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ ਇਹ ਮੀਟਿੰਗ ਰੱਖੀ ਸੀ। ਮੇਰੀ ਸਮੁੱਚੀ ਟੀਮ ਲੁਧਿਆਣਾ ਦਿਹਾਤੀ ਦੀ ਅੱਜ ਵਿਸ਼ਵਾਸ ਦਿਵਾਉਂਦੇ ਆ ਕਿ ਜਦੋਂ 1 ਤਰੀਕ ਤੋਂ ਇਹ ਮੁਹਿੰਮ ਸ਼ੁਰੂ ਹੋਊਗੀ, ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚੋਂ ਵੱਧ ਤੋਂ ਵੱਧ ਮੈਂਬਰ ਭਰਤੀ ਕਰਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਅਤੇ ਮੰਤਰੀ ਸ੍ਰੀਨਿਵਾਸਲੂ ਜੀ ਸਾਡੇ ਸੰਗਠਨ ਦੇ ਮੰਤਰੀ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੋਂ ਮੈਂਬਰ ਬਣਾ ਕੇ ਭੇਜਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਵਿਸ਼ਵਾਸ ਦਿਵਾਉਣਾ ਕਿ ਵੱਧ ਤੋਂ ਵੱਧ ਮੈਂਬਰ ਲੁਧਿਆਣਾ ਦਿਹਾਤੀ ਵਿੱਚੋਂ ਬਣਾਏ ਜਾਣਗੇ।
ਅੱਜ ਕਿਹੜੀ ਕਿਹੜੀ ਪ੍ਰਧਾਨ ਮੰਤਰੀ ਯੋਜਨਾਵਾਂ ਨੂੰ ਲੈ ਕੇ ਆਏ ਹੋ, ਕਿਹੜੀ ਕਿਹੜੀ ਸਕੀਮਾਂ ਨੂੰ ਕਰਾਇਆ ਗਿਆ?
ਜੋ ਸਕੀਮਾਂ ਆਮ ਜਨਤਾ ਲਈ ਪ੍ਰਧਾਨ ਮੰਤਰੀ ਜੀ ਨੇ ਲਾਗੂ ਕੀਤੀਆਂ ਨੇ, ਉਹ ਅਸੀਂ ਹੁਣ ਘਰ ਘਰ ਪਹੁੰਚਾਵਾਂਗੇ। ਹਲੇ ਤਾਂ ਅਸੀਂ ਜੋ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੈ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜਨਾ। ਆਨਲਾਈਨ ਇੱਕ ਨੰਬਰ ਜਾਰੀ ਕੀਤਾ 8800002024, ਉਹਦੇ ਵਿੱਚ ਮਿਸ ਕਾਲ ਕਰਕੇ ਲੋਕਾਂ ਨੇ ਮੈਂਬਰ ਬਣ ਜਾਣਾ। ਫਿਰ ਵੀ ਨਹੀਂ ਕੋਈ ਮੋਬਾਈਲ ਕਰ ਸਕਦਾ, ਅਸੀਂ ਘਰ ਜਾ ਕੇ ਫਾਰਮ ਭਰਾਂਗੇ ਘਰ ਘਰ, ਵੱਧ ਤੋਂ ਵੱਧ ਮੈਂਬਰ ਬਣਾਵਾਂਗੇ ਤੇ ਪ੍ਰਧਾਨ ਮੰਤਰੀ ਜੀ ਦੀ ਵਿਸ਼ਵਕਰਮਾ ਯੋਜਨਾ ਔਰ ਇੰਦਰਾ ਜੋ ਪ੍ਰਧਾਨ ਮੰਤਰੀ ਜੀ ਦੀ ਆਵਾਸ ਯੋਜਨਾ ਹੈਗੀ ਤੇ ਉਹਨਾਂ ਦੀ ਜੋ ਉਜਵਲਾ ਯੋਜਨਾ ਹੈ, ਸਾਰੀਆਂ ਯੋਜਨਾਵਾਂ ਅਸੀਂ ਘਰ ਘਰ ਕੈਂਪ ਲਗਾ ਕੇ ਵੀ ਲਾਗੂ ਕਰਾਂਗੇ।
ਕਿਸਾਨਾਂ ਬਾਰੇ ਵੀ?
ਕਿਸਾਨਾਂ ਨੂੰ ਜੋ ਕਿਸਾਨ ਨਿਧੀ ਪਹਿਲਾਂ ਹੀ ਮਿਲ ਰਹੀ ਆ, ਉਹਦੇ ਵਿੱਚ ਵੀ ਹੁਣ ਮੋਦੀ ਜੀ ਹੋਰ ਦਾਇਰਾ ਵੱਡਾ ਕਰਨ ਲੱਗੇ ਨੇ, ਹੋਰ ਜ਼ਿਆਦਾ ਲੋਕਾਂ ਨੂੰ ਦਾਇਰੇ ਵਿੱਚ ਲਿਆਉਣਾ ਚਾਹੁੰਦੇ ਨੇ ਤੇ ਐਮਐਸਪੀ ਵੀ ਦੇ ਰਹੇ ਨੇ ਹੁਣ ਫਸਲਾਂ ਤੇ ਵੀ। ਕਿਸਾਨਾਂ ਦੀ ਆਮਦਨ ਦੁੱਗਣੀ ਕਰਨਾ ਚਾਹੁੰਦੇ ਆ, ਮਦਦ ਕਰਨਾ ਚਾਹੁੰਦੇ ਆ ਕਿਸਾਨਾਂ ਦੀ। ਸਿਰਫ ਕਿਸਾਨਾਂ ਦੀਆਂ ਜੋ ਮੰਗਾਂ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਉੱਥੇ ਪੇਸ਼ ਕਰਨ ਜਾ ਕੇ, ਤਾਂ ਸਾਰਾ ਮੋਦੀ ਜੀ ਪਹਿਲਾਂ ਹੀ ਕਿਸਾਨਾਂ ਦੇ ਨਾਲ ਨੇ।
ਪਾਰਟੀ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਲਾਈ ਗਈ ਹੈ?
ਅੱਜ ਦੀ ਜੋ ਸਾਡੀ ਮੀਟਿੰਗ ਹੋਈ ਹੈ, ਬਹੁਤ ਵਧੀਆ ਹੋਈ ਹੈ। ਇਹਦੇ ਵਿੱਚ ਜੋ ਅਭਿਆਨ ਚਲਾਇਆ ਗਿਆ ਹੈ, ਜਿਹਦੇ ਵਿੱਚ ਕਿ ਮੈਂਬਰਸ਼ਿਪ ਅਭਿਆਨ ਹੈ, ਜਿਹੜਾ ਪਹਿਲਾ ਮੈਂਬਰਸ਼ਿਪ ਅਭਿਆਨ ਸੀ ਉਹ 14 ਤੋਂ 20 ਦੇ ਵਿੱਚ ਖਤਮ ਹੋ ਗਿਆ। ਹੁਣ ਨਵਾਂ ਅਭਿਆਨ ਜੋ 1 ਸਤੰਬਰ ਤੋਂ ਚੱਲ ਰਿਹਾ ਹੈ, 1 ਸਤੰਬਰ ਤੋਂ 1 ਸਤੰਬਰ ਚਾਲੂ ਹੋ ਜਾਣਾ ਔਰ 25 ਸਤੰਬਰ ਤੱਕ ਚੱਲ ਰਹੀ। ਉਹ ਵੀ ਅਸੀਂ ਸਾਰੇ ਮੈਂਬਰ, ਐਜ਼ ਏ ਮੈਂ ਡਿਸਟ੍ਰਿਕਟ ਇੰਡਸਟਰੀ ਸੈੱਲ ਵੱਲੋਂ ਚੇਅਰਮੈਨ ਵੱਲੋਂ ਰਮੇਸ਼ ਕੱਕੜ, ਸਾਡੀ ਕੋਸ਼ਿਸ਼ ਹੋਏਗੀ ਹਜ਼ਾਰਾਂ ਦੇ ਵਿੱਚ ਅਸੀਂ ਮੈਂਬਰਸ਼ਿਪ ਕਰੀਏ ਔਰ ਵੱਧ ਤੋਂ ਵੱਧ ਬੀਜੇਪੀ ਆਪਣੀ ਪਾਰਟੀ ਦੇ ਸਿਰ ਉੱਚਾ ਕਰੀਏ ਔਰ ਜੋ ਗੁਲਾਬ ਦਾ ਫੁੱਲ ਆ ਉਹਨੂੰ ਸਾਰੀਆਂ ਪਾਰਟੀ ਤੋਂ ਉੱਪਰ ਲੈ ਆਈਏ ਔਰ ਦੇਸ਼ ਦੇ ਵਿੱਚ ਜੋ 2027 ਦੇ ਵਿੱਚ ਇਲੈਕਸ਼ਨ ਆਉਣ, ਉਹਦੇ ਵਿੱਚ ਨਿਸ਼ਚਿਤ ਹੋ ਜਾਏ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, ਪੰਜਾਬ ਦੇ ਵਿੱਚ ਸਰਕਾਰ ਜੋ ਬਣੇਗੀ, ਉਹ ਸਰਕਾਰ ਬੀਜੇਪੀ ਦੀ ਬਣੇਗੀ, ਕਮਲ ਦੇ ਫੁੱਲ ਦੀ ਬਣੇਗੀ, ਜਿਸ ਦੇ ਨਾਲ ਕਿ ਹੁਣ ਤੱਕ ਸਾਡਾ ਮੰਦਭਾਗਾ ਹੈ ਕਿ ਜਿਸ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਕੋਈ ਹੋਰ ਹੈ ਔਰ ਸੈਂਟਰ ਦੇ ਵਿੱਚ ਹੋਰ ਹੈ। ਹੁਣ ਸੈਂਟਰ ਦੇ ਵਿੱਚ ਬੀਜੇਪੀ ਹੈ, ਜਦੋਂ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਆਏਗੀ ਤਾਂ ਸਾਡਾ ਇੱਕ ਸੁਨਹਿਰਾ ਪੰਜਾਬ ਬਣੇਗਾ, ਜਿਸ ਪੰਜਾਬ ਨੂੰ ਹੁਣ ਤੱਕ ਦੂਜੀਆਂ ਪਾਰਟੀਆਂ ਨੇ ਸੁਨਹਿਰਾ ਪੰਜਾਬ ਕਿਹਾ ਜ਼ਰੂਰ ਹੈ, ਪਰ ਸੁਨਹਿਰਾ ਪੰਜਾਬ ਬਣਾਇਆ ਨਹੀਂ। ਪਰ ਜਦੋਂ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ, ਨਾਲ ਪੰਜਾਬ ਦੇ ਵਿੱਚ ਸਰਕਾਰ ਬੀਜੇਪੀ ਦੀ ਹੋਏਗੀ, ਤਾਂ ਫਿਰ ਸਾਡਾ ਸੁਨਹਿਰਾ ਪੰਜਾਬ ਬਣੇਗਾ ਔਰ ਗੁਜਰਾਤ ਦੀ ਤਰ੍ਹਾਂ ਹੋਰ ਦੂਸਰੇ ਸਟੇਟਾਂ ਦੇ ਹਿਸਾਬ ਨਾਲ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉਸ ਦੇ ਹਿਸਾਬ ਨਾਲ ਹੀ ਸਾਡਾ ਪੰਜਾਬ ਦਾ ਵੀ ਉਹ ਦਿਨੋਂ ਦਿਨ ਉਹਦੇ ਵਿੱਚ ਉਤਸ਼ਾਹ ਦੇ ਨਾਲ ਉੱਨਤੀ ਹੋਏਗੀ, ਉਤਸ਼ਾਹ ਦੇ ਨਾਲ ਸਾਰਾ ਸਾਡਾ ਇੰਡਸਟਰੀ ਵਧੇਗੀ, ਇੰਡਸਟਰੀ ਵਧੇਗੀ, ਰੁਜ਼ਗਾਰ ਵਧੇਗਾ, ਰੁਜ਼ਗਾਰ ਵਧਣ ਦੇ ਨਾਲ ਸਾਡਾ ਪੰਜਾਬ ਇੱਕ ਖੁਸ਼ਹਾਲ ਪੰਜਾਬ।
ਵੋਟ ਪ੍ਰਤੀਸ਼ਤ ਦਿਨ ਬ ਦਿਨ ਵੱਧ ਰਿਹਾ। ਜਿਹੜਾ ਹੁਣ 2024 ਦੀ ਇਲੈਕਸ਼ਨ ਹੋਈ ਹੈ, ਐਮਪੀ ਇਲੈਕਸ਼ਨ, ਜਿੰਨੀਆਂ ਵੀ ਪਾਰਟੀਆਂ ਨੇ, ਕਾਂਗਰਸ ਹੋਈ, ਅਕਾਲੀ ਦਲ, ਜਿਹੜੀ ਰਵਾਇਤੀ ਪਾਰਟੀ, ਆਮ ਆਦਮੀ ਪਾਰਟੀ, ਤੁਸੀਂ ਵੋਟ ਦਾ ਗ੍ਰਾਫ ਦੇਖੋ, ਸਿੱਧਾ ਸੰਕੇਤ ਜਾ ਰਿਹਾ। ਵੋਟ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ। ਇੰਨਾ ਉਤਸ਼ਾਹ ਹੈ ਕਿ ਬੀਜੇਪੀ ਦੇ ਨਾਲ ਜਿੰਨੇ ਵੀ ਜਿਹੜੇ ਨਵੇਂ ਲੋਕ, ਯੂਥ ਖਾਸ ਕਰਕੇ, ਉਹ ਜੁੜਨਾ ਚਾਹੁੰਦੀ ਹੈ, ਕਿਉਂਕਿ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ ਪੰਜਾਬ ਦੇ ਵਿੱਚ ਉਹੀ ਆ ਰਹੀਆਂ। ਪੰਜਾਬ ਸਰਕਾਰ ਕੋਲੇ ਆਪਣੀ ਇੱਕ ਵੀ ਸਕੀਮ ਨਹੀਂ ਜਿਹੜੀ ਅੱਗੇ ਜਾ ਕੇ ਇੰਪਲੀਮੈਂਟ ਕਰਕੇ ਕਿਸੇ ਨੂੰ ਕੋਈ ਫਾਇਦਾ ਚੁਕਾਇਆ ਜਾ ਸਕੇ। ਜਿੰਨੀਆਂ ਪਿੰਡਾਂ ਦੇ ਵਿੱਚ ਫੰਡ ਆਉਂਦਾ, ਰੂਰਲ ਡਿਵੈਲਪਮੈਂਟ ਫੰਡ, ਬਾਕੀ ਦੇ ਫੰਡ ਨੇ, ਜਿੰਨੀਆਂ ਮੁਹੱਲਾ ਕਲੀਨਿਕ ਇਹਨਾਂ ਨੇ ਆ ਨਾਂ ਬਦਲੀ ਕਰਕੇ ਸੈਂਟਰ ਸਰਕਾਰ ਦੀ ਸਕੀਮ ਚਲਾਤੀ, ਸਾਰੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਜਿਹੜੀਆਂ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜਿਹੜੇ ਮੱਧਮ ਵਰਗੀ ਪਰਿਵਾਰ ਨੇ ਜਾਂ ਲੋੜਵੰਦ ਗਰੀਬ ਪਰਿਵਾਰ ਨੇ, ਉਹਨਾਂ ਨੂੰ ਸੈਂਟਰ ਸਰਕਾਰ ਦੀਆਂ ਸਕੀਮਾਂ ਨਾਲ ਹੀ ਫਾਇਦਾ ਹੋਣਾ। ਇਹਨਾਂ ਸਕੀਮਾਂ ਨੂੰ ਅਸੀਂ ਘਰ ਘਰ ਪਹੁੰਚਾਵਾਂਗੇ ਤੇ ਘਰ ਘਰ ਪਹੁੰਚਾ ਕੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਬੀਜੇਪੀ ਨਾਲ ਜੁੜੋ, ਤਾਂ ਕਿ ਹੋਰ ਤੁਸੀਂ ਵੱਡੇ ਪੱਧਰ ਤੇ ਜੇ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਲਿਆ ਕੇ ਉਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ। ਮੈਂ ਉਹਨਾਂ ਨੂੰ ਨਾ ਇੱਕ ਆਪਣੇ ਆਈਡਲ ਦੇ ਤੌਰ ਤੇ ਮੰਨਦਾ ਹਾਂ ਕਿ ਰਵਨੀਤ ਸਿੰਘ ਬਿੱਟੂ ਜੀ ਨੇ ਜੋ ਸਾਡੇ ਖੇਤਰ ਦੇ ਵਿੱਚ, ਮੈਂ ਖਾਸ ਕਰਕੇ ਕਹੂੰਗਾ ਕਿ ਹਰਿਆਣਾ ਜਾਂਦੇ ਜੋ ਉਹਨਾਂ ਨੂੰ ਰਿਸਪੈਕਟ ਦਵਾਈ ਹੈ, ਜੋ ਉਹਨਾਂ ਦੀ ਹੈਲਪ ਕੀਤੀ ਹੈ, ਉਹਦੇ ਲਈ ਉਹ ਮੈਂ ਬੜਾ ਧੰਨਵਾਦੀ ਹਾਂ। ਤੇ ਉਹਨਾਂ ਨੇ ਕਿਹਾ ਕਿ ਜੋ ਰੇਲਵੇ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ, ਫੂਡ ਸਪਲਾਈ ਦੇ ਵਿੱਚ ਜੋ ਉਹਨਾਂ ਦਾ ਮਹਿਕਮਾ ਹੈ ਫੂਡ ਰੁਜ਼ਗਾਰ ਦੇ ਮੌਕੇ ਪੈਦਾ ਕਰਾਉਣੇ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ, ਤੇ ਪੰਜਾਬ ਨੂੰ ਮੈਨੂੰ ਲੱਗਦਾ ਇੱਕ ਜੇ ਕਿਤੇ ਬੀਜੇਪੀ ਨੇ ਜਿਵੇਂ ਸਾਡੇ ਰਵਨੀਤ ਬਿੱਟੂ ਜੀ ਨੂੰ ਮੌਕਾ ਦਿੱਤਾ, ਤੇ ਇੱਕ ਮੌਕਾ ਸਾਡੇ ਲੋਕਾਂ ਨੂੰ ਜੇ ਕਿਤੇ ਦਿੰਦੇ ਤੇ ਪੂਰੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੋਣਾ ਸੀ, ਕਿਉਂਕਿ ਪਿਛਲੀਆਂ ਜੋ ਉਹਨਾਂ ਦੀਆਂ ਟਰਮਸ ਨੇ ਉਹਨਾਂ ਵਿੱਚ ਵੀ ਤੁਸੀਂ ਦੇਖ ਲਓ, ਰੇਲਵੇ ਬ੍ਰਿਜ ਬਣਾਉਣ ਦੀ ਉਹਨਾਂ ਦੀਆਂ ਅਣਥੱਕ ਕੋਸ਼ਿਸ਼ਾਂ, ਰੇਲਵੇ ਸਟੇਸ਼ਨ ਬਣਾਉਣ ਦੇ ਲਈ ਜਿਹੜਾ ਉਹ ਬਣਾਇਆ ਉਹਨਾਂ ਨੇ, ਪੰਜਾਬ ਦੇ ਇੰਡੀਆ ਦੇ ਵਿੱਚੋਂ ਕਈ ਸਟੇਸ਼ਨ ਨੇ ਜਿਹੜੇ ਉਹਨਾਂ 'ਚ ਲੁਧਿਆਣਾ ਦਾ ਪਵਾ ਕੇ ਨਾਂ ਅਣਥੱਕ ਮਿਹਨਤਾਂ ਦੇ ਨਾਲ ਕੀਤਾ। ਬਹੁਤ ਕੁਛ ਉਹ ਵੱਡੇ ਪੱਧਰ ਤੇ ਕਰਦੇ ਨੇ, ਜਿਹੜੇ ਕਿ ਆਮ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਰਵਨੀਤ ਸਿੰਘ ਬਿੱਟੂ ਜੋ ਪੰਜਾਬ ਲਈ ਕਰ ਰਹੇ ਨੇ, ਜੋ ਉਹ ਹੋਰ ਕੋਈ ਨਹੀਂ ਕਰ ਸਕਦਾ।
ਕਿੰਨਾ ਕੁ ਟਾਰਗੇਟ ਜਿਹੜਾ?
ਪਾਰਟੀ ਵੱਲੋਂ ਹਰੇਕ ਵਰਕਰ ਦੀ ਇਹ ਡਿਊਟੀ ਲਾਈ ਗਈ ਹੈ ਵੀ ਹਰੇਕ ਬੂਥ ਦੇ ਵਿੱਚ ਘੱਟ ਤੋਂ ਘੱਟ 200 ਮੈਂਬਰ ਹੈ ਜਿਹੜੇ ਇਹ ਮੈਂਬਰਸ਼ਿਪ ਅਭਿਆਨ ਦੇ ਵਿੱਚ ਅਸੀਂ ਮੈਂਬਰ ਬਣਾਉਣੇ ਨੇ, ਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਅਪਰੋਕਸੀਮੇਟ 50 ਕੁ ਲੱਖ ਵੋਟਰ ਜਿਹੜਾ ਹੈ ਮੈਂਬਰ ਭਾਰਤੀ ਜਨਤਾ ਪਾਰਟੀ ਦਾ ਬਣ ਕੇ।
ਸਾਹਨੇਵਾਲ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਡਿਊਟੀ ਲੱਗੀ ਹੈ?
ਸਾਹਨੇਵਾਲ ਦੇ ਵਿੱਚ ਮਤਲਬ ਜਿਹਨੇ ਹਰੇਕ ਵਰਕਰ ਨੂੰ ਇਹ ਕਿਹਾ ਗਿਆ ਵੀ ਸਾਰੇ ਵੱਧ ਤੋਂ ਵੱਧ ਆਪਣੇ ਮੈਂਬਰ ਬਣਾਉਣ, ਠੀਕ ਹੈ, ਤੇ ਜਿਹੜੇ ਐਕਟਿਵ ਮੈਂਬਰਸ਼ਿਪ ਜਿਹੜੀ ਹੈਗੀ ਆ, ਉਹ ਜਿਹਦੇ ਕੱਢਾਂਗੇ ਅਸੀਂ, ਉਹ ਮੈਂਬਰ ਜਿਹੜਾ ਉਹ ਜਿਹਨੇ 100 ਜਿਹੜੇ ਪ੍ਰਾਇਮਰੀ ਮੈਂਬਰ ਬਣਾਇਆ ਹੋਊਗਾ ਘੱਟ ਤੋਂ ਘੱਟ, ਉਹ ਹੀ ਐਕਟਿਵ ਮੈਂਬਰ ਬਣੂਗਾ। ਜਿਹੜਾ ਕਿਸੇ ਅਹੁਦੇ ਦੇ ਉੱਤੇ ਕਿਸੇ ਵੀ ਮਤਲਬ ਚਾਹੇ ਪੰਚਾਇਤ ਤੌਰ ਤੇ ਜਾਂ ਨਗਰ ਕੌਂਸਲ ਦੇ ਮਤਲਬ ਕੌਂਸਲਰ ਦੇ ਤੌਰ ਤੇ ਖੜਨਾ ਚਾਹੇ, ਉਹਨੂੰ ਘੱਟ ਤੋਂ ਘੱਟ 100 ਮੈਂਬਰ ਜਿਹੜਾ
ਕਿੰਨੀ ਜਿਹੜੀ ਇਹਦੀ ਫੀਸ ਹੁੰਦੀ ਹੈ?
ਜਿਹੜੀ ਪ੍ਰਾਇਮਰੀ ਮੈਂਬਰਸ਼ਿਪ ਦੀ ਕੋਈ ਫੀਸ ਨਹੀਂ ਹੈ। ਆਨਲਾਈਨ ਜਿਹੜਾ ਨੰਬਰ ਜਾਰੀ ਸਰਕਾਰ ਪਾਰਟੀ ਵੱਲੋਂ ਕੀਤਾ ਗਿਆ 8800002024, ਇਹਦੇ ਉੱਤੇ ਮਿਸ ਕਾਲ ਲੈਣੀ ਹੈ ਤੇ ਉਹ ਜਿਹੜਾ ਨੰਬਰ ਜਨਰੇਟ ਹੋ ਜਾਏਗਾ, ਉਹ ਮੈਂਬਰ ਬਣ ਜਾਏਗਾ। ਫਿਰ ਉਹਦੇ ਵਿੱਚ ਇੱਕ ਲਿੰਕ ਆਊਗਾ, ਉਹ ਲਿੰਕ ਖੋਲ੍ਹ ਕੇ ਆਪਾਂ ਵੀ ਆਪਣੀ ਜਾਣਕਾਰੀ ਸਾਰੀ ਭਰਨੀ ਹੈ।